ਲਓ ਬਾਈ ਜਗਜੋਤ, ਪਹਿਲਾਂ ਤਾਂ ਇੱਧਰ ਸ਼ਟਰਾਂ ਕੰਨੀ ਕੈਮਰਾ ਮਾਰਦੇ, ਬਾਕੀ ਗੱਲਬਾਤ ਕਰਦੇ ਆ ਬਾਅਦ ਚ। ਵੱਜ ਗਿਆ। ਲਓ ਬਾਈ ਜੀ, ਅਸੀਂ ਖੜੇ ਆ ਪਿੰਡ ਚੋਟੀਆਂ, ਜ਼ਿਲ੍ਹਾ ਬਠਿੰਡਾ। ਜਿਹੜੇ ਜ਼ਿਮੀਂਦਾਰ ਦੇ ਅਸੀਂ ਘਰੇ ਖੜੇ ਆ, ਇਹ ਬਾਈ ਮੈਨੂੰ ਸਵੇਰ ਦਾ ਪੰਜ ਵਜੇ ਦਾ ਫੋਨ ਕਰੀ ਜਾਂਦਾ ਸੀਗਾ ਤੇ ਉਦੋਂ ਤੁਹਾਨੂੰ ਪਤਾ ਹੀ ਆ ਵੀ ਕੋਈ ਟਾਵਾਂ ਟਾਵਾਂ ਹੀ ਉੱਠਿਆ ਹੁੰਦਾਗਾ।
ਉਹਨੂੰ ਬਾਹਰ ਕੱਢ ਕੇ ਉੱਧਰ ਦੇ ਉਹ ਦਫਾ, ਦਫਾ ਕਰ ਪਰੇ,
ਤੇ ਇਸ ਤੋਂ ਬਾਅਦ ਮੈਂ ਗਿਆ ਹੋਇਆ ਸੀਗਾ ਆਪਦੇ ਖੇਤ ਕੰਨੀ ਤੇ ਉਹ ਤੁਰਨ ਤਰਨ ਵਗ ਜਾਂਦੇ ਆ ਅਸੀਂ ਤੜਕੇ ਤੜਕੇ।
ਇਹਨੂੰ ਉੱਧਰ ਕੱਢ ਦੇ, ਪਰੇ ਬਾਹਰ ਕੱਢ।
ਤੇ ਇਹ ਬਾਈ ਜਦੋਂ ਘਰੇ ਗਿਆ, ਮੇਰੀ ਮਾਂ ਨੇ ਮੈਨੂੰ ਫੋਨ ਕੀਤਾ ਵੀ ਬਹੁਤ ਮੁੰਡਾ ਰੋਈ ਜਾਂਦਾ, ਇੱਕ ਪਿੰਡ ਚੋਟੀਆਂ ਤੋਂ ਆਇਆ, ਮੇਰੇ ਨਾਲ ਗਵਾਂਢੀ ਪਿੰਡ ਆ। ਤੇ ਬਾਈ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ, ਘੱਟੋ ਘੱਟ ਪੰਜਾਹ ਲੱਖ ਦਾ ਇਹ ਫਾਰਮ ਪਾਇਆ ਸੀ ਤੇ ਗਾਂ ਵੀ ਮਰ ਗਈ, ਘੱਟੋ ਘੱਟ ਇਹਦੀ ਹੈਗੀ ਆ ਸਵਾ ਲੱਖ ਦੀ। ਉਹ ਬਹੁਤ ਵੱਡਾ ਸਾਰਾ ਪਿੰਡ ਖੜਾ ਹੈਗਾ, ਬਾਕੀ ਤੁਹਾਨੂੰ ਸਾਰਾ ਅੰਦਰੋਂ ਵੀ ਦਿਖਾਵਾਂਗੇ ਕਿੱਡਾ ਨੁਕਸਾਨ ਹੋਇਆ। ਤੇ ਭਰਾ ਬਣੇ ਦੱਬ ਕੇ ਵੀਡੀਓ ਸ਼ੇਅਰ ਕਰ ਦਿਓ, ਜਿੰਨੇ ਵੀ ਐਨ ਆਰ ਆਈ ਭਰਾ, ਜੋ ਵੀ ਜਿਹਦੇ ਘਰੇ ਰੱਬ ਨੇ ਚੰਗੀ ਰੋਟੀ ਦਿੱਤੀ ਆ, ਕੋਈ ਪਤਾ ਨਹੀਂ ਕਿਹਦੇ ਕਦੋਂ ਵਕਤ ਮਾੜਾ ਆ ਜੇ, ਕੋਈ ਪਤਾ ਨਹੀਂ। ਮੈਂ ਤਾਂ ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰਦਾਗਾ ਵੀ ਆਪਣੇ ਪੁਰਾਣੇ ਟਾਈਮ 'ਚ ਬਜ਼ੁਰਗ ਕਿਸੇ ਦੇ ਕਣਕ ਘੱਟ ਹੁੰਦੀ ਸੀ ਜਾਂ ਕਿਸੇ ਦਾ ਨੁਕਸਾਨ ਹੋ ਜਾਂਦਾ ਸੀ, ਪਿੰਡ 'ਚੋਂ ਆਪਾਂ ਇਕੱਠੇ ਕਰਕੇ ਪੈਸੇ ਪਾ ਕੇ ਉਹ ਘਰ ਦੀ ਮਦਦ ਕਰ ਦਿੰਦੇ ਸੀਗੇ, ਆਪਣਾ ਇੰਨਾ ਭਾਈਚਾਰਾ ਕਾਇਮ ਸੀ। ਅੱਜ ਕੱਲ ਕਲਯੁੱਗ ਆ, ਖੂਨ ਚਿੱਟੇ ਹੋ ਗਏ, ਉਹ ਗੱਲਾਂ ਰਹੀਆਂ ਨਹੀਂ। ਪਰ ਇਹ ਪਿੰਡ ਮੈਂ ਮੇਰਾ ਗਵਾਂਢੀ ਹੋਣ ਕਾਰਨ ਮੈਂ ਦੇਖਿਆਗਾ ਵੀ ਇਹ ਆਪਸ ਤੇ ਇਕੱਠੇ ਹੁੰਦੇ ਰਹਿੰਦੇ ਆ। ਮੈਂ ਤਾਂ ਪਿੰਡ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇਹ ਪਰਿਵਾਰ ਦੀ ਥੋੜੀ ਥੋੜੀ ਤੁਸੀਂ ਵੀ ਮਦਦ ਕਰੋ। ਇੱਕ ਬਾਈ ਆਹ ਵੀਡੀਓ ਸਾਰੇ ਪੰਜਾਬ 'ਚ ਘਰ ਘਰ ਪਹੁੰਚਦੀ ਕਰ ਦਿਓ, ਜਿਹਦੇ ਬਾਬੇ ਨਾਨਕ ਨੇ ਚੰਗੀ ਰੋਟੀ ਪੱਕਦੀ ਕਰੀ ਵੀ ਆ, ਉਹ ਇਹ ਪਰਿਵਾਰ ਦੀ ਜ਼ਰੂਰ ਮਦਦ ਕਰੋ। ਇੱਥੇ ਆ ਕੇ ਜ਼ਿਮੀਂਦਾਰ ਹਾਰ ਜਾਂਦਾ, ਜ਼ਿਮੀਂਦਾਰ ਦੇ ਪੱਲੇ ਕੱਖ ਨਹੀਂ ਰਹਿੰਦਾ, ਕਿਉਂਕਿ ਭਰਾਵੋ ਬਹੁਤ ਮਿਹਨਤਾਂ ਨਾਲ ਪਹਿਲਾਂ ਜਿਹੜੀ ਕੀਤੀ ਕਣਕ ਸੀ ਲੋਕਾਂ ਦੀ, ਉਹ ਵੀ ਬਹੁਤ ਗੜਿਆਂ ਨੇ ਮਾਰਤੀ। ਤੇ ਕੋਈ ਨਾ ਕੋਈ ਜ਼ਿਮੀਂਦਾਰ ਆਪਦਾ ਹੋਰ ਨਵਾਂ ਜੁਗਾੜ ਚਲਾਉਣ ਦੀ ਖਾਤਰ, ਜਿਵੇਂ ਇਹਨਾਂ ਨੂੰ ਲੱਗਿਆ ਵੀ ਯਾਰ ਨਾਲ ਆਪਾਂ ਕਹਿੰਦੇ ਰਹਿੰਦੇ ਆ, ਸਰਕਾਰਾਂ ਵੀ ਕਹਿੰਦੇ, ਸਭ ਕਹਿੰਦੇ ਆ ਵੀ ਯਾਰ ਖੇਤੀ ਫੇਲ ਹੋ ਗਈ ਤਾਂ ਨਾਲ ਕੋਈ ਲਾਹੇਵੰਦ ਧੰਦਾ ਹੋਰ ਕਰ ਲਓ, ਕੋਈ ਸੂਰਾਂ ਦਾ ਫਾਰਮ ਪਾ ਲਓ, ਕੋਈ ਬੱਕਰੀਆਂ ਦਾ, ਕੋਈ ਕੁਛ ਕਰ ਲਓ, ਕੋਈ ਕੁਛ ਕਰ ਲਓ। ਇਹ ਬਾਈਆਂ ਨੇ ਆਪਦੀ ਜ਼ਮੀਨ ਵੇਚ ਕੇ ਫਾਰਮ ਖੜਾ ਕਰਿਆ ਸੀਗਾ ਤੇ ਪਰ ਬਹੁਤ ਵੱਡਾ ਇਹਨਾਂ ਦੇ ਨੁਕਸਾਨ ਹੋ ਗਿਆ। ਮੈਨੂੰ ਨਾਲ ਮੁੰਡਾ ਉਹ ਬਸੰਤ ਆ, ਆਹ ਨਾਲ ਮੁੰਡਾ ਬਈ ਰੰਮਾ ਖੜਾ ਗਾ, ਇਹ ਕਹਿੰਦਾ ਵੀ ਰਾਤ ਬਸੰਤ ਇੰਨਾ ਵਿਚਾਰਾ ਦੇਖ ਲਓ ਘਬਰਾਇਆ ਹੋਇਆ ਸੀਗਾ, ਉਹ ਆਉਂਦਾ ਮੁੰਡਾ ਕਹਿੰਦਾ ਵੀ ਰਾਤ ਮੈਂ ਆਪਦਾ ਮੁੰਡੇ ਨੂੰ ਬੁੱਕਲ 'ਚ ਲੈ ਕੇ ਰੱਖਿਆਗਾ। ਜਦੋਂ ਉਹਨੇ ਦੇਖਿਆ ਵੀ ਆਹ ਸੱਟ ਸੁੱਟ ਡਿੱਗ ਪਏ, ਇਹਨੂੰ ਲੱਗਿਆ ਵੀ ਯਾਰ ਕਿਤੇ ਜਵਾਕਾਂ ਦਾ ਵੀ ਨਾ ਕੋਈ ਨੁਕਸਾਨ ਹੋ ਜੇ। ਪਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਤੁਹਾਨੂੰ ਕੌੜੀ ਲੱਗੂਗੀ। ਇਸ ਵਾਰ ਆਪਾਂ ਲਾ ਲਾ ਅੱਗ, ਬੇਫਾਲਤੂ ਅੱਗ ਲਾ ਲਾ ਨਾ ਇੰਨੇ ਟਟੀਰੀਆਂ ਦੇ ਬੱਚੇ ਮਚਾਏ, ਇੰਨਾ ਧੱਕਾ ਕਰਿਆ ਕੁਦਰਤ ਨਾਲ ਆਪਾਂ ਆਪ, ਉਹ ਕੁਦਰਤ ਫਿਰ ਦੁੱਗਣਾ ਕਰਕੇ ਮੋੜਦੀ ਆ। ਬਈ ਇਕੱਲੇ ਘਰ ਦਾ ਨੁਕਸਾਨ ਨਹੀਂ ਹੋਇਆ, ਰਾਤ ਪੰਜਾਬ 'ਚ ਐਡਾ ਵੱਡਾ ਤੂਫਾਨ ਸੀ ਵੀ ਲੋਕਾਂ ਦਾ ਬਹੁਤ ਨੁਕਸਾਨ ਹੋਇਆ। ਆਪਾਂ ਟਟੀਰੀਆਂ ਦੇ ਬੱਚੇ ਉਹੀ ਜਿਉਂਦੇ ਹੀ ਮਚਾਤੇ। ਉਹ ਭਰਾਵੋ ਦੇਖ ਲਓ, ਮੇਰੀ ਗੱਲ ਇੱਕ ਹੋਰ ਸੁਣ ਲਓ, ਥੋੜੇ ਦਿਨ ਪਹਿਲਾਂ ਜਗਰਾਉਂ ਜਗਰਾਉਂ ਨਾਲ ਸਕੂਲ ਵਾਲੇ ਜਵਾਕਾਂ ਦੀ ਵੈਨ ਪਲਟ ਗਈ ਤੇ ਉਹ ਉੱਥੇ ਆਪਾਂ ਚੀਕਾਂ ਮਾਰਦੇ ਫਿਰਦੇ ਸੀ ਬੰਦੇ ਵੀ ਸਾਡੇ ਜਵਾਕ ਆ ਉਹ ਮਰ ਨਾ ਜਾਣ ਕਿਤੇ। ਤੇ ਫਿਰ ਉਹ ਜਾਨਵਰਾਂ ਦੇ ਵੀ ਜਵਾਕ ਹੁੰਦੇ ਆ, ਜਿਹੜੇ ਤੁਸੀਂ ਲਾ ਲਾ ਕੇ ਤਿੱਤਰਾਂ ਨੂੰ ਮਚਾਤਾ, ਇਹਨਾਂ ਨੂੰ ਟਟੀਰੀਆਂ ਨੂੰ ਮਚਾਤਾ, ਉਹ ਜਿਹਾ ਵੀ ਧੱਕਾ ਨਾ ਕਰਿਆ ਕਰੋ। ਹੁਣ ਪਰਿਵਾਰ ਨਾਲ ਗੱਲਬਾਤ ਕਰਦੇ ਆ ਬਾਈ, ਕੀ ਗੱਲ ਆ ਰੰਮੇ? ਤੇ ਹੁਣ ਹਾਲ ਤਾਂ ਮੈਨੂੰ ਪਤਾ ਲੱਗ ਗਿਆ ਵੀ ਤੁਹਾਡਾ ਮਾੜਾ ਹੀ ਆ ਹਨਾ। ਤੇ ਬਾਈ ਜ਼ਮੀਨ ਫਿਰ ਕਿੰਨੀ ਕੁ ਵੇਚ ਕੇ ਪਾਇਆ ਸੀਗਾ ਇਹ?
ਸਾਰੀ ਵਿਕ ਗਈ, ਹੁਣ ਪੱਲੇ ਕੱਖ ਨਹੀਂ ਰਿਹਾ ਹਨਾ ਆਪਣੇ।
ਨਹੀਂ ਰਿਹਾ।
ਹੈ ਬਾਈ, ਆਹ ਦੇਖ ਲਓ, ਬਹੁਤ ਰੋ ਰਿਹਾ ਪਰਿਵਾਰ ਯਾਰ। ਆ ਬਾਈ ਬਸੰਤ ਖੜਾ, ਇਹ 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 ਕਹਿੰਦਾ ਵੀ ਮੈਂ ਰਾਤ ਕਹਿੰਦਾ ਵੀ ਆਪਦੇ ਬੱਚੇ ਨੂੰ ਐ ਬੁੱਕਲ ਚ ਲੈ ਕੇ, ਆਹ ਦੇਖੋ ਬਹੁਤ ਜ਼ਿਆਦਾ ਰੋ ਰਿਹਾ। ਭਰਾਵੋ, ਜਿਹਦੇ ਵੀ ਬਾਬੇ ਨਾਨਕ ਨੇ ਰੋਟੀ ਪੱਕਦੀ ਕਰੀ ਆ, ਜ਼ਰੂਰ ਮਦਦ ਕਰੋ ਇਹ ਪਰਿਵਾਰ ਦੀ ਯਾਰ, ਕਿਉਂਕਿ ਜ਼ਿਮੀਂਦਾਰੀ ਜ਼ਿਮੀਂਦਾਰ ਨਾਲ ਖੜ ਸਕਦਾ ਹਨਾ। ਤੇ ਜੇ ਆਪਾਂ ਨਾ ਇਹ ਪਰਿਵਾਰ ਡੇਗਦੇ ਠਾਏ ਤਾਂ ਬਹੁਤ ਵੱਡਾ ਨੁਕਸਾਨ ਹੋਣ ਵਾਲਾ। ਪਹਿਲਾਂ ਹੀ ਪੰਜਾਬ ਬਹੁਤ ਨਸ਼ਿਆਂ 'ਚ, ਬੇਰੁਜ਼ਗਾਰੀ 'ਚ ਬਹੁਤ ਨੁਕਸਾਨ ਹੋ ਚੁੱਕਿਆ ਯਾਰ। ਭਾਈਚਾਰਾ ਆਪਾਂ ਜਮੀ ਤੋੜ ਗਏ ਯਾਰ। ਪੁਰਾਣੇ ਟਾਈਮ 'ਚ ਤਾਂ ਆਪਾਂ ਜੇ ਕਿਸੇ ਦੇ ਕੋਈ ਮਰਗ ਹੋ ਜਾਂਦੀ ਸੀ ਨਾ, ਸਾਰਾ ਪਰਿਵਾਰ ਦਸ ਦਸ ਦਿਨ ਪੱਲੀਆਂ ਤੇ ਅਗਲੇ ਦੇ ਘਰੇ ਜਾ ਕੇ ਪੈਂਦਾ ਸੀ, ਰੋਟੀ ਨਹੀਂ ਪੱਕ ਦਿੰਦੀ ਪਿੰਡ 'ਚ। ਪਰ ਹੁਣ ਆਪਾਂ ਉਵੇਂ ਰਹੇ ਨਹੀਂ, ਹੁਣ ਆਪਾਂ ਤਾੜੀ ਮਾਰਦੇ ਆ ਯਾਰ ਵੀ ਇਹਦਾ ਨੁਕਸਾਨ ਹੋ ਗਿਆ, ਪਰ ਇਹ ਖੜੀ ਸਾਰਿਆਂ ਦੇ ਸਾਰਿਆਂ ਨਾਲ ਹੋਊਗੀ। ਆ ਪਿੰਡ ਵਾਲੇ ਖੜੇ ਆ ਪਿੰਦੇ ਬਾਈ, ਆ ਬਾਈ ਲੱਖੇ ਸਿਧਾਣੇ ਸਾਰੀ ਜਾਣਦੇ ਆ ਪਿੰਦੇ ਨੂੰ ਤਾਂ। ਬਾਈ ਪਿੰਦੇ, ਬਹੁਤ ਨੁਕਸਾਨ ਹੋ ਗਿਆ ਹਨਾ, ਬਹੁਤ ਨੁਕਸਾਨ ਹੋ ਗਿਆ।
ਬਹੁਤ ਵੱਡਾ ਬਈ, ਉਹਨੇ ਆਪਦਾ ਬਹੁਤ ਮਿਹਨਤ ਨਾਲ, ਇੱਕ ਤਾਂ ਹੁੰਦਾ ਨਾ ਦੋ ਨੰਬਰ ਨਾਲ ਬੰਦਾ ਉਹ ਕਰਦਾ, ਇਹਨਾਂ ਨੇ ਆਪਦਾ ਮਿਹਨਤ ਨਾਲ ਖੜਾ ਕਰਿਆ ਸੀਗਾ ਸਾਰੀ ਜ਼ਮੀਨ।
ਹਾਂ ਹਾਂ ਹੂੰ
ਚਲੋ ਹੁੰਦਾ ਹੀ ਅਗਲੇ ਨੂੰ ਕੋਈ ਵੀ ਨਵਾਂ ਧੰਦਾ ਸ਼ੁਰੂ ਕਰ ਦਈਏ, ਇਹਨਾਂ ਨੇ ਕਰਿਆ ਸੀ ਤੇ ਸਾਰਾ ਤਬਾਹ ਹੋ ਗਿਆ।
ਹਾਂ ਹਾਂ ਤਬਾਹ ਹੋ ਗਿਆ ਨਾ
ਤੇ ਸਾਰੇ ਜਿੰਨੇ ਆਪਣੇ ਲਿੰਕ ਵਾਲੇ ਆ ਜਾਂ ਹੋਰ ਵੀ ਐਨ ਆਰ I ਭਰਾ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਜਿੰਨੀ ਹੋ ਸਕੇ ਇਹਨਾਂ ਦਾ ਨੰਬਰ ਆਪਾਂ ਥੱਲੇ ਪਾਤਾ, ਫੋਨ ਤੇ WhatsApp ਰਾਹੀਂ ਜਿਵੇਂ ਵੀ ਹੁੰਦਾ ਇਹਨਾਂ ਨਾਲ ਸੰਪਰਕ ਕਰਕੇ ਥੋੜੀ ਬਹੁਤ ਜਿੰਨੇ ਜੋਗਾ ਕੋਈ ਹੈਗਾ ਸਾਰੇ ਮਦਦ ਕਰ।
ਮਤ। ਹੂੰ ਹੂੰ ਤੇ ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹਾਂਜੀ ਹਾਂਜੀ ਬਾਈ ਜੀ।
ਭਾਈ ਇਹਦਾ ਇਹਨਾਂ ਨੇ ਵਿਚਾਰਿਆਂ ਨੇ ਮਿਹਨਤ ਕਰਕੇ ਦੋਨਾਂ ਭਰਾਵਾਂ ਨੇ ਆਪਦੀ ਸਾਰੀ ਜ਼ਮੀਨ ਜਾਇਦਾਦ ਵੀ ਵੇਚ ਕੇ ਇੱਕ ਪੰਜਾਹ ਸੱਠ ਲੱਖ ਰੁਪਇਆ ਲਾ ਕੇ ਆਪਦਾ ਸੈੱਟ ਤਿਆਰ ਕਰਿਆ ਸੀ ਵੀ ਗਾਈਆਂ ਦਾ ਕੋਈ ਸਹਾਇਕ ਧੰਦਾ ਬਾਨਾ ਚਲਾਈਏ ਤੇ ਕਾਮਯਾਬੀ ਵਾਸਤੇ ਕਰਿਆ ਸੀਗਾ, ਪਰ ਪਰਮਾਤਮਾ ਨੂੰ ਨਹੀਂ ਮਨਜ਼ੂਰ ਸੀਗਾ।
ਹੂੰ ਹੂੰ ਹੂੰ
ਉਹਨੇ ਰਾਤ ਤੂਫਾਨ ਆਇਆ ਤੇ ਕੁਦਰਤ ਨੇ ਕੁਦਰਤੀ ਆਫਤ ਨੇ ਸਾਰਾ ਢਹਿ ਢੇਰੀ ਕਰਤਾ।
ਹੂੰ
ਇੱਕ ਲੱਖ ਸਵਾ ਲੱਖ ਦੀ ਗਾਂ ਸੀ ਜਿਹੜੀ, ਉਹ ਵੀ ਇਹਨਾਂ ਦੀ ਨੁਕਸਾਨੀ ਗਈ ਹੈਗੀ, ਤੇ ਟਰੈਕਟਰ ਟਰਾਲੀ ਸਾਰਾ ਕੁਝ ਖੜਾ ਸੀ, ਉਹ ਵੀ ਨਾਲ ਹੀ ਭੰਨਤਾ ਸਾਰਾ ਕੁਝ, ਕੁਝ ਵੀ ਨਹੀਂ ਛੱਡਿਆ, ਤਬਾਹ ਕਰਕੇ ਰੱਖਤਾ ਸਾਰਾ ਕੁਝ।
ਹੂੰ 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 ਹੂੰ
ਸਾਡੀ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਆ, ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਇਹਦੀ ਸਰਕਾਰ ਵੱਲੋਂ ਵੀ ਕੋਈ ਮਾਲੀ ਮਦਦ ਕੀਤੀ ਜਾਵੇ, ਵੀ ਜਿਵੇਂ ਸਰਕਾਰਾਂ ਕੁਦਰਤੀ ਆਫਤਾਂ ਵਾਸਤੇ ਰੱਖਦੀਆਂ ਆਪਦੇ ਫੰਡ ਵਗੈਰਾ, ਉਹਨਾਂ ਵਿੱਚੋਂ ਇਹਨਾਂ ਨੂੰ ਕੋਈ ਮਦਦ ਦਿੱਤੀ ਜਾਵੇ, ਤੇ ਨਾਲ ਦੇਸ਼ ਵਿਦੇਸ਼ ਦੇ ਵਿੱਚ ਜੋ ਵੀ ਵੀਰ ਬੈਠੇ ਨੇ ਸਾਰੇ, ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਸ ਪਰਿਵਾਰ ਦੀ ਥੋੜ੍ਹੀ ਥੋੜ੍ਹੀ ਮਦਦ ਕਰਕੇ ਆਪਾਂ ਇਹ ਪਰਿਵਾਰ ਨੂੰ ਖੜਾ ਕਰੀਏ।
ਹੂੰ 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 ਆਜੋ ਬਾਈ, ਤੁਹਾਨੂੰ ਟਰੈਕਟਰ ਦਿਖਾਉਣਾ ਜਿਹੜਾ ਟਰੈਕਟਰ ਦਾ ਨੁਕਸਾਨ ਹੋਇਆ, ਗਾਈਆਂ ਦਾ ਹੋਇਆ। ਹੋਰ ਵੀਰ ਕੋਈ ਬਾਈ ਬੋਲਣਾ ਚਾਹੁੰਦਾਗਾ, ਬੋਲ ਸਕਦੇ ਹੋ ਤੁਸੀਂ। ਪਿੰਡ ਬਾਈ ਇੱਕ ਗੱਲ ਹੈ ਵੀ ਪਿੰਡ ਦਾ ਕਾਠਾ ਮਾਰਦੇ ਕੈਮਰਾ, ਸਾਰਾ ਪਿੰਡ ਬਹੁਤ ਸਹਿਮਤ ਆ ਵੀ ਇਹ ਗੱਲ ਯਾਰ ਬਹੁਤ ਵੱਡਾ ਨੁਕਸਾਨ ਹੋ ਗਿਆ। ਇਹ ਪਿੰਡ ਦਾ ਮੈਂ ਧੰਨਵਾਦ ਕਰਦਾ ਭਰਾਵੋ। ਅਸੀਂ ਜਦੋਂ ਬੰਦਾ ਕੋਈ ਦੁਖੀ ਸੁਖੀ ਹੁੰਦਾ ਉਹਦੇ ਨਾਲ ਹੀ ਖੜਿਆ ਕਰੋ ਯਾਰ, ਤਾਂ ਕਿ ਆਪਾਂ ਉਹਦਾ ਪੰਜਾਬ ਬਚਾ ਸਕੀਏ ਹਨਾ। ਆਇਆ ਬਾਈ ਦਿਖਾਈ ਇੱਧਰ ਟਰੈਕਟਰ ਤੇ ਦੇਖ ਲਓ, ਆਹ ਡਿੱਗ ਪਏ ਸਾਟਰ, ਬਹੁਤ ਨੁਕਸਾਨ ਹੋ ਗਿਆ ਯਾਰ ਇੱਧਰ। ਆਹ ਦੇਖ ਲਓ, ਆਹ ਮਗਰੇ ਅੱਟ ਪਿੰਗਾ ਹੋ ਗਿਆ। ਆਹ ਦੇਖ ਲਓ ਸਾਰੇ ਕਿਤੇ ਜੁਗ ਜੋ ਤੇ ਇੱਧਰ ਦੀ ਕੈਮਰਾ ਘੁਮਾ ਦੇ ਬਾਈ। ਆਹ ਦੇਖ ਦੇਖ ਇੱਧਰ ਸਾਰੇ ਕਿਤੇ ਮਾਰ, ਬਹੁਤ ਨੁਕਸਾਨ ਹੋ ਗਿਆ। ਤੇ ਇੱਕੋ ਜਿਹੜੀ ਗਾਈ ਦੀ ਡੈਥ ਹੋਈ ਆ ਉਹ ਵੀ ਤੁਹਾਨੂੰ ਦਿਖਾਉਨੇ ਆ, ਇੱਧਰ ਦੀ ਆ ਜਾ।
ਕੰਧ ਵੀ ਆ ਡਿੱਗਣ ਵਾਲੀ ਆ।
ਹਾਂ, ਆਹ ਕੰਧ ਵੀ ਟੇਢੀ ਹੋ ਗਈ ਹਨਾ।
ਹੂੰ
ਆਹ ਦੇਖੋ ਬਾਈ, ਬਾਈ ਨੇ ਘੱਟੋ ਘੱਟ ਪੰਜਾਹ ਲੱਖ ਰੁਪਇਆ ਲਾਇਆ ਸੀ ਤੇ ਪਹਿਲੀ ਵੇਚ ਕੇ। ਬਹੁਤ ਪਰਿਵਾਰ ਦੀ ਬੁਰੀ ਹਾਲਤ ਆ, ਸਾਰਾ ਪਰਿਵਾਰ ਰੋ ਰਿਹਾ ਹਨਾ। ਇੱਧਰ ਦੀ ਦਿਖਾਉਣੇ ਆ ਤੁਹਾਨੂੰ, ਇਹ ਆਹ ਦੇਖੋ ਉਹ ਗਾਂ ਬਾਈ ਵੀਡੀਓ ਸ਼ੇਅਰ ਕਰ ਕੱਲਾ ਕੱਲਾ ਬੰਦਾ ਤਾਂ ਕਿ ਆਹ ਗਾਈ ਕਿੰਨੇ ਕਿੰਨੇ ਦੀ ਹੋਊਗੀ? ਸਵਾ ਲੱਖ ਦੀ ਹੈਗੀ ਆ।
ਵੀ ਜਿਹੜੇ ਸੂਣ ਵਾਲੀ ਸੀ ਪੰਜ ਚਾਰ ਦਿਨਾਂ 'ਚ।
ਹਾਂ, ਪੰਜ ਚਾਰ ਦਿਨਾਂ ਚ।
ਹਾਂ, ਵਧੀਆ ਇਹਨਾਂ ਨੇ ਮਤਲਬ ਜਿਵੇਂ ਸਰਕਾਰ ਜਾਂ ਕੋਈ ਹੋਰ ਦੱਸਦੇ ਆ ਵੀ ਬਰੀਡ ਤਿਆਰ ਕਰੋ, ਆਪਦੇ ਸਹਾਇਕ ਧੰਦੇ ਬਣਾਓ, ਇਹਨਾਂ ਨੇ ਮਹਿੰਗੇ ਮਹਿੰਗੇ ਮਤਲਬ ਵਧੀਆ ਬ੍ਰਾਂਡ ਬਣਾਇਆ ਹੋਇਆ, ਗਾਈ ਸੀਗੀਆਂ ਤਿਆਰ ਗਾਵਾਂ।
ਹੂੰ ਹੂੰ
ਸਵਾ ਲੱਖ ਦੀ ਗਾਂ ਇਹਨਾਂ ਦੇ ਦੱਸਣ ਮੁਤਾਬਕ ਲੱਖ ਸਵਾ ਲੱਖ ਦੀ ਗਾਂ ਜਿਹੜੀ ਉਹ ਇੱਕ ਤਾਂ ਇਹ ਮਰ ਗਈ, ਤੇ ਬਾਕੀ ਹੋਰ ਉਹ ਨੁਕਸਾਨ ਜਿਹੜਾ ਤੁਹਾਨੂੰ ਸਾਹਮਣੇ ਦਿਸੀ ਜਾਂਦਾ, ਹਲੇ ਵੀ ਉਹ ਸੈੱਟ ਡਿੱਗੀ ਜਾਂਦਾ ਸਾਰਾ।
ਹੂੰ ਹੂੰ ਹਾਂ ਹੂੰ
ਤੇ ਇਹਨਾਂ ਨੂੰ ਚਲਾਏ ਨੂੰ ਵੀ ਹਜੇ ਕੋਈ ਬਾਹਲਾ ਟਾਈਮ ਨਹੀਂ ਹੋਇਆ, ਮੇਰੇ ਹਿਸਾਬ ਨਾਲ ਵੀਹ ਪੱਚੀ ਦਿਨ ਹੋਏ ਆ ਜੀ ਇਹਨਾਂ ਨੂੰ ਕੰਮ ਚਲਾਏ ਨੂੰ।
ਚਲਾਏ ਠੀਕ ਆ।
ਤੇ ਤੁਸੀਂ ਆਪ ਹਿਸਾਬ ਲਾ ਲਓ ਕਿੰਨੇ ਦੀਆਂ ਗਾਵਾਂ, ਕਿੰਨਾ ਕਰੋੜਾਂ ਰੁਪਈਆਂ ਦਾ ਅਗਲੇ ਦਾ ਨੁਕਸਾਨ ਹੋ ਗਿਆ ਨਾ।
ਹੂੰ ਹੂੰ
ਤੇ ਇਹ ਹੋ ਭਰ ਤਾਂ ਹੀ ਸਕਦਾ ਜੇ ਹੁਣ ਸਰਕਾਰ ਨੇ ਤਾਂ ਤੁਹਾਨੂੰ ਪਤਾ ਕੁਝ ਦੇਣਾ ਨਹੀਂ, ਤੇ ਐਨ ਆਰ ਆਈ ਭਰਾ ਤੇ ਹੋਰ ਜਿੰਨੇ ਵੀ ਹੈਗੇ ਉਹੀ ਮਦਦ ਕਰ ਸਕਦੇ ਆ, ਤੇ ਉਹ ਹੀ ਕਰਨ।
ਹਾਂ, ਹੂੰ
ਤੇ ਬਾਕੀ ਆਪ ਦੇਖ ਹੀ ਲਓ ਸਾਰਾ।
ਹਾਂ ਬਾਈ, ਸ਼ੇਅਰ ਕਰ ਦਿਓ ਵੀਡੀਓ ਦੱਬ ਕੇ। ਇੱਧਰ ਜਗਜੋਤ ਕੈਮਰਾ ਘੁਮਾ ਦੇ ਸਾਰੇ ਕਿਤੇ, ਮਾਰ ਦੇ ਦੱਬ ਕੇ, ਘੁਮਾ ਦੇ ਘੁਮਾ ਦੇ ਸਾਰੇ ਕਿਤੇ, ਇਹ ਹਾਂ ਘੁਮਾ ਦੇ। ਬਹੁਤ ਵੱਡਾ ਨੁਕਸਾਨ ਆ ਬਾਈ, ਨਜਾਇਜ਼ ਵੱਡਾ ਨੁਕਸਾਨ ਆ। ਪਰਿਵਾਰ ਨਾਲ ਫੇਰ ਗੱਲਬਾਤ ਕਰ ਲੈਂਦੇ ਆ। ਤੇ ਇਹ ਇੱਥੇ ਨਹੀਂ ਹੋਇਆ ਇਕੱਲੇ ਪਿੰਡ ਚੋਟੀਆਂ, ਸਾਰੇ ਥਾਂ ਤੇ ਮੰਨ ਲਓ ਪੰਜਾਬ 'ਚ ਬਹੁਤ ਵੱਡਾ ਨੁਕਸਾਨ ਆਇਆ, ਪਰ ਇਹ ਕਿਸਾਨ ਦਾ ਤਾਂ ਨਜਾਇਜ਼ ਵੱਡਾ ਨੁਕਸਾਨ ਹੋ ਗਿਆ ਯਾਰ। ਇਹ ਬਾਈ ਸਵੇਰੇ ਹੀ ਮੇਰੇ ਕੋਲ ਆਇਆ ਪੰਜ ਵਜੇ, ਮੇਰੀ ਮਾਂ ਨੇ ਫੋਨ ਕੀਤਾ, ਘਰੇ ਰੋਈ ਜਾਂਦਾ ਮੇਰਾ ਗੁਆਂਢੀ ਪਿੰਡ ਦਾ। ਜੰਮੇ ਧੱਕਾ ਤਾਂ ਬਾਈ ਤੁਹਾਡੇ ਨਾਲ ਬਹੁਤ ਹੋ ਗਿਆ।
ਜਾ ਜਾ ਜਾ
ਹੁਣ ਆਪਾਂ ਤਾਂ ਇਹੀ ਬਾਈ ਕਹਿ ਸਕਦੇ ਹਾਂ ਵੀ ਸਰਕਾਰ ਤੁਹਾਡੀ ਮਦਦ ਕਰਦੇ ਹਨਾ, ਤੇ ਜਾਂ ਮੰਨ ਲਓ ਵੀ ਲੋਕ ਮਦਦ ਕਰ ਦੇਣ। ਤੇ ਬਾਈ ਪਿੰਡ ਵਾਲਿਆਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਆਂ ਬਈ ਯਾਰ ਤੁਸੀਂ ਵੀ ਕੁਛ ਹਨਾ ਮਦਦ ਕਰ ਦਿਓ ਤਾਂ ਕਿ ਪਰਿਵਾਰ ਦੀ ਹੈਲਪ ਹੋ ਸਕੇ। ਉਹ ਬਾਪੂ ਜੀ ਬੈਠੇ ਆਪਣੇ?
ਚਾਚਾ ਜੀ।
ਚਾਚਾ ਜੀ ਆ।
ਬਾਪੂ ਨੂੰ ਕੈਂਸਰ ਹੋਇਆ।
ਅੱਛਾ, ਬਾਪੂ ਜੀ ਨੂੰ ਕੈਂਸਰ ਹੋਇਆ ਹੋਇਆ ਹਨਾ। ਇੱਕ ਤੂੰ ਦੱਸਦਾ ਸੀ ਵੀ ਜਵਾਕ ਦੀ ਵੀ ਨਿਗਾਹ ਤੇ ਹਨਾ,
ਹਾਂ, ਇੱਕ ਅੱਖ ਤੋਂ ਨਹੀਂ ਇੱਕ ਅੱਖ ਤੋਂ।
ਹੈ? ਹਾਂ, ਇੱਕ ਇਹਦਾ ਜਵਾਕ ਆ ਬਾਈ, ਉਹਦੇ ਵੀ ਇੱਕ ਅੱਖ ਤੋਂ ਬਾਈ ਕਹਿੰਦਾ ਦੀਂਦਾ ਨੀਗਾ ਯਾਰ। ਮੰਨ ਲਓ ਵੀ ਨੁਕਸਾਨ ਹੀ ਨੁਕਸਾਨ ਆ, ਹੁਣ ਕਾਹਦੀ ਸੰਗ ਰਹਿ ਗਈ ਆ, ਹੋਰ ਰਹਿ ਗਿਆ ਯਾਰ। ਹੁਣ ਤਾਂ ਖੁੱਲ ਕੇ ਬਾਈ ਸਿੱਧਾ ਇੱਕ ਗੱਲ ਹੋਰ ਆ, ਜ਼ਿਮੀਂਦਾਰਾਂ ਤੇ ਇੰਨਾ ਵਕਤ ਮਾੜਾ ਆ ਗਿਆ ਬਾਈ, ਹੁਣ ਤਾਂ ਖੁੱਲ ਕੇ ਰੋ ਕੇ ਆਪਦੇ ਦੁੱਖ ਦੱਸਣ ਲੱਗ ਜਾਓ, ਨਹੀਂ ਆਪਣੇ ਨਾਲ ਬਹੁਤ ਭੈੜੀ ਹੋਣੀ ਆ। ਇੱਕ ਭਾਈਚਾਰਾ ਬਣਾ ਲਓ ਭਰਾ ਬਣੇ, ਇੱਕ ਦੂਜੇ ਦੀ ਮਦਦ ਕਰਨ ਲੱਗ ਜਾਓ ਜਿਵੇਂ ਪੁਰਾਣੇ ਬਜ਼ੁਰਗ ਕਰਦੇ ਹੁੰਦੇ ਸੀ, ਕਿਉਂਕਿ ਆਪਣੇ ਨਾਲ ਵੱਡੇ ਹੀ ਧੱਕਾ ਹੋਣ ਲੱਗ ਗਿਆ, ਨਸ਼ਿਆਂ 'ਚ ਆਪਣੇ ਜਵਾਕ ਮਾਰ ਰਿਹਾ, ਕੁਛ ਬਾਹਰ ਵਗ ਗਏ, ਪੰਜਾਬ ਬਹੁਤ ਉਜਾੜੇ ਵੱਲ ਵਧ ਰਿਹਾ। ਭਰਾ ਬਣੇ ਇੱਕ ਦੂਜੇ ਦੀ ਮਦਦ ਕਰਿਆ ਕਰੋ। ਹੁਣ ਕੋਈ ਵੀ ਇੱਥੇ ਜਿੰਨੇ ਵੀ ਪੰਜਾਬ ਦੇ ਪਿੰਡਾਂ 'ਚ ਖੱਬੀ ਖਾਨ ਸੀ, ਉਹ ਰਹੇ ਨਹੀਂ ਖੱਬੀ ਖਾਨ, ਕਿਉਂਕਿ ਹੁਣ ਸਾਡੇ ਪੱਲੇ ਕੱਖ ਨਹੀਂ ਰਿਹਾ। ਵੱਡੀ ਪੱਧਰ ਤੇ ਲੋਕਾਂ ਦੇ ਬਾਣ ਗਹਿਣੇ ਹੋਣ ਲੱਗ ਗਏ, ਬੈ ਹੋਣ ਲੱਗ ਗਏ। ਹੁਣ ਯਾਰ ਸਾਡਾ ਅਸੀਂ ਕੀ ਕੀ ਦੱਸੀਏ, ਇਕੱਲੇ ਦੁੱਖ ਹੀ ਆ ਯਾਰ ਜ਼ਿਮੀਂਦਾਰ ਕੋਲੇ, ਠੀਕ ਆ। ਕਿਸੇ ਦਾ ਰੋਣ ਨੂੰ ਆਏ ਪਿੰਡ ਸਾਹਮਣੇ ਜਾਂ ਆਏ ਜੀ ਨਹੀਂ ਕਰਦਾ ਹੁੰਦਾ। ਉਹਦਾ ਮੇਨ ਕਾਰਨ ਇਹੀ ਹੁੰਦਾ ਵੀ ਜਦੋਂ ਬੰਦੇ ਤੇ ਵੱਡਾ ਪਹਾੜ ਡਿੱਗਦਾ ਤਾਂ ਬੰਦਾ ਫਿਰ ਮਰਿਆ ਕੀ ਨਹੀਂ ਕਰਦਾ। ਮੈਂ ਤਾਂ ਕਹਿੰਦਾ ਯਾਰ ਸੰਗ ਸੱਕ ਕੇ ਨਾ ਆਪਦੇ ਦੁੱਖ ਦੱਸਣ ਲੱਗ ਜਾਓ ਭਰਾਵੋ ਜੇ ਬਚਣਾ। ਮੈਂ ਜ਼ਿਮੀਂਦਾਰਾਂ ਨੂੰ ਹੱਥ ਬੰਨ੍ਹ ਕੇ ਪੰਜਾਬ ਦਿਆਂ ਨੂੰ ਬੇਨਤੀ ਕਰਦਾ ਉਹ ਵੀ ਇੱਕ ਦੂਜੇ ਦੇ ਦੁੱਖ ਖੜ ਜਾ ਕਰੋ, ਓਏ ਖੜ ਜਾ ਕਰੋ, ਜਿਵੇਂ ਆਪਣੇ ਪੁਰਾਣੇ ਬਜ਼ੁਰਗ ਖੜਦੇ ਹੁੰਦੇ ਸੀਗੇ। ਉਹ ਗੱਲਾਂ ਛੱਡ ਦਿਓ ਤੁਸੀਂ, ਉਹ ਤਾੜੀਆਂ ਮਾਰਨੀਆਂ ਛੱਡ ਦਿਓ ਵੀ ਨਾਲ ਲੈ ਸਾਡੇ ਗਵਾਂਢੀ ਦਾ ਨੁਕਸਾਨ ਹੋ ਗਿਆ, ਉਹਦਾ ਐ ਹੋ ਗਿਆ, ਉਹ ਹੋ ਗਿਆ। ਉਹ ਗੱਲਾਂ ਛੱਡ ਕੇ ਭਰਾਵੋ ਇੱਕ ਦੂਜੇ ਦੇ ਏਕੇ ਚ ਆ ਕੇ ਇੱਕ ਦੂਜੇ ਦੀ ਮਦਦ ਕਰਿਆ ਕਰੋ, ਕਿਉਂਕਿ ਬਹੁਤ ਹਾਲਾਤ ਪੰਜਾਬ ਦੇ ਦਿਨੋਂ ਦਿਨ ਮਾੜੇ ਹੋਈ ਜਾਂਦੇ ਆ ਬਹੁਤ। ਕਿਉਂਕਿ ਇਹਨਾਂ ਨੇ ਵਿਚਾਰਿਆਂ ਨੇ ਖੇਤੀ ਵੱਡੇ ਪੱਧਰ ਤੇ ਫੇਲ ਹੋਣ ਕਾਰਨ ਇਹਨਾਂ ਨੇ ਇਹ ਲਾਹੇਵੰਦ ਧੰਦਾ ਤੋਰਿਆ ਸੀ। ਸਰਕਾਰਾਂ ਵੀ ਹੋਰ ਵੀ ਕਹਿਣ ਲੱਗ ਜਾਂਦੇ, ਪਿੰਡ 'ਚ ਵੀ ਕਹਿ ਦਿੰਦੇ ਆ, ਯਾਰ ਬਾਈ ਯਾਰ ਤੈਨੂੰ ਖੇਤੀ 'ਚ ਨਹੀਂ ਬਚਦਾ, ਤੂੰ ਉਹ ਤੋਰ ਲਾ, ਐਂ ਕਰ ਲਾ। ਇਹ ਬੰਦਿਆਂ ਨੇ ਇੰਨੀ ਹਿੰਮਤ ਤਾਂ ਕਰੀ ਸੀ ਨਾ ਵੀ ਕੋਈ ਹੋਰ ਧੰਦਾ ਤੋਰ ਲਈਏ, ਪਰ ਇਹਨਾਂ ਨੂੰ ਇਹ ਨਹੀਂ ਪਤਾ ਸੀਗਾ ਵੀ ਸਾਡੇ ਨਾਲ ਇਹ ਹੋਣੀ ਆ। ਬਾਕੀ ਤਾਂ ਕੁਦਰਤ ਦੀ ਮਰਜ਼ੀ ਹੈ ਵੀ ਕੀ ਕਰਦੀ ਆ ਕੁਦਰਤ। ਮੈਂ ਪਹਿਲਾਂ ਵੀ ਕਹਿ ਕੇ ਹਟਿਆਂਗਾ ਵੀ ਵਾਰ-ਵਾਰ ਮੇਰਾ ਗੱਲਾਂ ਕਹਿਣ ਨੂੰ ਜੀ ਨਹੀਂ ਕਰਦਾ, ਕਿਉਂਕਿ ਕਿਸਾਨ ਮੈਨੂੰ ਕਹਿਣਗੇ ਯਾਰ ਤੁਸੀਂ ਸਾਨੂੰ ਹੀ ਕਹੀ ਜਾਂਦੇ ਰਹਿੰਦੇ ਹੋ ਹਰ ਗੱਲ ਤੇ, ਕਿਉਂਕਿ ਅਸੀਂ ਆਪ ਵੱਡਾ ਅੰਦੋਲਨ ਲੜ ਕੇ ਆਏ ਆ ਉਦੋਂ, ਤੇ ਅਸੀਂ ਇਹ ਗੱਲ ਕਹਿ ਨਹੀਂ ਸਕਦੇ, ਪਰ ਕਹਿਣਾ ਪੈਂਦਾ ਯਾਰ ਵੀ ਜਿਵੇਂ ਆਪਾਂ ਆ ਹੁਣ ਵੱਡੇ ਪੱਧਰ ਤੇ ਆਪਾਂ ਪਾਣੀ ਦੀ ਬਰਬਾਦੀ ਕਰ ਰਹੇ ਆ, ਗੋਡੇ ਗੋਡੇ ਪਾਣੀ ਉਹੀ ਛੱਡੀ ਫਿਰਦੇ ਆ ਯਾਰ, ਬਾਂਹ ਠੰਡਾ ਕਰੀ ਨਾ, ਉਹ ਕਰੀ ਨਾ, ਉਹ ਪਾਣੀ ਵੀ ਆਪਣੇ ਕੋਲ ਦਸ ਪੰਦਰਾਂ ਸਾਲਾਂ ਦਾ ਰਹਿ ਗਿਆ, ਪੱਲੇ ਆਪਣੇ ਕੱਖ ਨਹੀਂ ਰਹਿ ਗਿਆ। ਐਡੀ ਭੈੜੀ ਰਾਜਸਥਾਨ ਨਾਲੋਂ ਵੀ ਭੈੜੀ ਹੂ। ਮੇਰੇ ਨਾਲ ਚੱਲੋ ਰਾਜਸਥਾਨ ਚ, ਤੁਹਾਨੂੰ ਮੈਂ ਜੇ ਦਿਖਾਉਣਾ ਹੋਵੇ ਨਾ, ਜੰਡ ਦੇ ਥੱਲੇ ਖਾਲ ਵਾਲੀਆਂ ਬੋਰੀਆਂ ਤੌੜਿਆਂ ਤੇ ਸਿੱਟੀਆਂ ਵੀ ਹੈਗੀਆਂ ਪਾਣੀ ਬਚਾਉਣ ਖਾਤਰ ਹੈ। ਤੇ ਜੋ ਨਹਾਉਂਦੇ ਆ ਨਾ, ਲੀਰ ਮਾਰ ਕੇ ਆਪਦੇ ਪਿੰਡੇ ਤੇ ਲੀਰ ਮਾਰਦੇ ਆ ਉਹ। ਪਾਣੀ ਦੀ ਬਰਬਾਦੀ ਛੱਡ ਦਿਓ, ਓਏ ਅੱਗ ਲਾਉਣੀ ਛੱਡ ਦਿਓ। ਠੀਕ ਆ, ਸਰਕਾਰਾਂ ਜੇ ਨਹੀਂ ਹੱਲ ਕਰਦੀਆਂ, ਆਪਾਂ ਨੂੰ ਝੋਨੇ ਵੇਲੇ ਆਪਾਂ ਨੂੰ ਜ਼ਰੂਰ ਆ ਵੀ ਪਰਾਲੀ ਤੇ ਤੇਲ ਬਹੁਤ ਮੱਚ ਜਾਂਦਾ, ਡੀਜ਼ਲ ਬਹੁਤ ਮਹਿੰਗਾ, ਵੀ ਉਦੋਂ ਆਪਾਂ ਨੂੰ ਅੱਗ ਲਾਉਣੀ ਪੈਂਦੀ ਆ। ਪਰ ਆਹ ਨਾ ਭਰਾਵੋ, ਕਣਕ ਵੇਲੇ ਨਾ ਅੱਗ ਲਾਇਆ ਕਰੋ। ਬੋਲੀਆਂ ਵੀਡੀਓ ਤੁਸੀਂ ਦੇਖਿਆ ਯਾਰ, ਰੋਣ ਆਉਂਦਾ, ਕੋਈ ਟਟੀਰੀ ਦੇ ਬੱਚੇ ਮੱਚੀ ਜਾਂਦੇ ਆ, ਕੋਈ ਆਂਡੇ ਮਚਾਤੇ, ਕੋਈ ਕਿਵੇਂ ਹਨਾ ਜਾਨਵਰ ਭੱਜ ਰਿਹਾਗਾ। ਆ ਇੱਕ ਵੀਡੀਓ ਪਰਸੋਂ ਦੀ ਕੱਲ ਦੀ ਵਾਇਰਲ ਹੋ ਰਹੀ ਆ, ਦੋ ਕਤੂਰੇ ਅੱਗ ਲਾਤੀ, ਦੋਨੇ ਕਤੂਰੇ ਮੱਚ ਗਏ। ਤੇ ਜਦੋਂ ਆਪਣੇ ਬੱਚੇ ਜਗਰਾਉਂ ਪਰਸੋਂ ਮੱਚਦੇ ਸੀਗੇ ਸਕੂਲ ਵੈਨ 'ਚ, ਆਪਾਂ ਚੀਕਾਂ ਮਾਰਦੇ ਸੀ, ਸਾਰਾ ਪੰਜਾਬ ਵਾਹਿਗੁਰੂ ਲਿਖਦਾ ਸੀ। ਭਰਾਵੋ ਕੁਦਰਤ ਬੈਕ ਮੋੜਦੀ ਆ ਸਾਰਾ ਕੁਝ। ਪੰਜਾਬ 'ਚ ਬਹੁਤ ਵੱਡਾ ਨੁਕਸਾਨ ਕਰਿਆ ਅੱਜ ਕੁਦਰਤ ਨੇ, ਤੇ ਇਹ ਪਰਿਵਾਰ ਦਾ ਤਾਂ ਸਾਰਿਆਂ ਨਾਲੋਂ ਵੱਡਾ ਨੁਕਸਾਨ ਹੋ ਗਿਆ। ਹੁਣ ਬਾਈ ਜੀ ਹੱਥ ਬੰਨ ਕੇ ਇਹੀ ਬੇਨਤੀ ਕਰਦਾ ਵੀ ਯਾਰ ਇੱਕ ਰੁਪਿਆ ਦੋ ਰੁਪਏ ਗੂਗਲ ਪੇ ਕਰੋ, WhatsApp ਕਰੋ, ਬਾਹਰਲੇ ਦੇਸ਼ 'ਚੋਂ ਕੋਈ ਪਿਆ ਹੈ।
ਇੱਕ ਨਾ ਜਿਹੜੇ ਤੁਹਾਨੂੰ ਨੰਬਰ ਦਿੱਤੇ ਆ WhatsApp ਤੇ, ਜਿਹੜੇ ਐਨ ਆਰ I ਭਰਾ ਆਪਣੇ ਜਾਣਕਾਰ ਆ ਜਾਂ ਦੂਜੇ ਜਿਹੜੇ ਵੀ ਹੈਗੇ ਆ, ਉਹ ਸਿਰਫ ਇਹਨਾਂ ਨੰਬਰਾਂ ਤੇ ਸੰਪਰਕ ਕਰਿਓ।
ਹੂੰ ਹਾਂ
ਕਈ ਵਾਰੀ ਕੀ ਹੁੰਦਾ, ਪਾਸੇ ਆਸੇ ਪਿੰਡਾਂ 'ਚ ਹੁੰਦੇ ਆ, ਜਿਵੇਂ ਅਗਲਾ ਕਹਿੰਦਾ ਮੈਂ ਉਹਨੂੰ ਕਹਿ ਦਿੰਦਾ, ਉਹਦੇ ਰਾਹੀਂ ਉਹ ਇੱਕ ਦੂਜੇ ਰਾਹੀਂ ਨਾ ਭੇਜਿਓ।
ਹੂੰ ਹਾਂ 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 ਹਾਂ
ਜਿਹਨੇ ਭੇਜਣੇ ਆ ਸਾਰੇ ਆਹ ਨੰਬਰਾਂ ਤੇ ਸੰਪਰਕ ਕਰਕੇ ਸਿੱਧੇ ਭੇਜੋ।
ਆਹ ਪਰਿਵਾਰ ਕੋਲੇ ਆ ਕੇ ਜਿਹਨੇ ਪੰਜਾਹ ਹਜ਼ਾਰ ਦੀ, ਲੱਖ ਦੀ, ਜਿੰਨੇ ਦੀ ਵੀ ਮਦਦ ਕਰਨੀ ਹੈ, ਪਰਿਵਾਰ ਦੇ ਘਰੇ ਆ ਕੇ ਸਿੱਧੀ ਜ਼ਿਆਦਾ ਕੋਈ ਰਿਸ਼ਤੇਦਾਰ ਭੇਜੋ, ਕੋਈ ਬਾਹਰਲੇ ਦੇਸ਼ ਤੋਂ ਜੇ ਕਿਸੇ ਨੇ ਭੇਜਣੇ ਆ, ਇਹਦੇ ਘਰੇ ਆ ਕੇ ਕਿਸੇ ਨੰਬਰ ਤੇ ਕਾਲ ਨਾ ਕਰਿਓ, ਮੈਨੂੰ ਵੀ ਨਾ ਕਰਿਓ, ਹੋਰ ਵੀ ਨਾ ਕਿਸੇ ਨੂੰ ਕਰਿਓ, ਸਿੱਧਾ ਇਹਨਾਂ ਦੇ ਘਰੇ ਆ ਕੇ ਪਰਿਵਾਰ ਦੀ ਮਦਦ ਕਰਨੀ ਚਾਹੀਦੀ ਹੈ ਤਾਂ ਕਿ ਜ਼ਿਮੀਂਦਾਰ ਇਹ ਵਿਚਾਰਾ ਉੱਠ ਖੜੇ। ਕਿਉਂਕਿ ਇਹ ਬਾਈ ਹੋਰ ਇਹਦੀ ਗੱਲ ਦੱਸਣੀ ਚਾਹੁੰਦਾ ਵੀ ਇਹ ਮਿਹਨਤੀ ਪਰਿਵਾਰ ਹੈ ਇੰਨਾ ਗਾ, ਇਹ ਸ਼ੁਰੂ ਤੋਂ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਨੇ ਕੋਈ ਨਸ਼ਾ ਪੱਤਾ ਕਰਿਆ ਹੋਣਾ, ਕਿਉਂਕਿ ਮੇਰਾ ਗਵਾਂਢੀ ਪਿੰਡ ਆ, ਮੈਂ ਚੰਗੀ ਤਰ੍ਹਾਂ ਜਾਣਦਾ। ਇਹ ਮੁੰਡਾ ਸਿੰਗਾਪੁਰ ਵੀ ਜਾ ਕੇ ਆਇਆਗਾ, ਅੱਜ ਇਹ ਇੱਕ ਗੱਲ ਮਨ ਚੋਂ ਨਿਕਲ ਰਹੀ ਹੈ ਵੀ ਯਾਰ ਮੈਂ ਇਦੋਂ ਸਿੰਗਾਪੁਰ ਹੁੰਦਾ। ਆਪਾਂ ਵੱਡੇ ਪੱਧਰ ਤੇ ਕਹਿ ਰਹੇ ਹਾਂ ਵੀ ਵਿਦੇਸ਼ ਨਾ ਜਾਓ, ਉੱਥੇ ਬਹੁਤ ਬੁਰੀ ਹਾਲਤ ਆ, ਵੀ ਆਦਾ ਪੰਜਾਬ ਛੱਡ ਕੇ ਨਾ ਭੱਜੋ, ਇਹ ਧਰਤੀ ਬਹੁਤ ਘੈਂਟ ਆ, ਵੀ ਇੱਥੇ ਵਰਗੀ ਰੁੱਤ ਨਹੀਂ ਕਿਤੇ। ਇਹ ਬੰਦਾ ਦੁਬਾਰੇ ਸਿੰਗਾਪੁਰ ਤੋਂ ਮੁੜ ਕੇ ਇੱਥੇ ਆ ਕੇ ਫੇਰ ਇਹਨੇ ਕੰਮ ਖੋਲਿਆ ਸੀ। ਪਰ ਜੇ ਐਂ ਆਫਤਾਂ ਆਉਂਦੀਆਂ ਰਹਿੰਦੀਆਂ ਤਾਂ ਬੰਦੇ ਦਾ ਮਨ ਅੱਕ ਜਾਂਦਾ ਵੀ ਇਦੋਂ ਬਾਹਰਲੇ ਦੇਸ਼ ਭੱਜ ਲਈਏ। ਪਿੰਡ ਦੇ ਸਾਰੇ ਤੇ ਕੈਮਰਾ ਮਾਰਦੇ, ਪਿੰਡ ਦਾ ਪੂਰਾ ਸਹਿਯੋਗ ਆ, ਖੜੇ ਆ ਭਰਾ ਸਾਰੇ ਇਹ। ਮੈਂ ਤਾਂ ਪਿੰਡ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਜਿੰਨਾ ਹੋ ਸਕੇ ਤੁਸੀਂ ਵੀ ਇਹ ਪਰਿਵਾਰ ਦੀ ਮਦਦ ਕਰੋ। ਤੇ ਹੋਰ ਤਾਂ ਨਹੀਂ ਬਾਈ ਰੰਮੇ ਤੁਸੀਂ ਕੁਝ ਕਹਿਣਾ ਚਾਹੁੰਦੇ ਹਨਾ? ਧੱਕਾ ਬਹੁਤ ਹੋ ਗਿਆ ਬਾਈ, ਅਫਸੋਸ ਆ ਹਨਾ, ਕੀਤਾ ਕੀ ਜਾਵੇ ਯਾਰ ਹਨਾ ਕੁਦਰਤ ਮੂਹਰੇ। ਤੇ ਹੋਰ ਪਿੰਦੇ ਤੂੰ ਸੀ ਕੋਈ ਗੱਲਬਾਤ?
ਬਸ ਇਹੀ ਆ ਬਈ, ਹੁਣ ਤਾਂ ਜਿੰਨਾ ਹੋ ਸਕੇ ਮਦਦ ਹੀ ਆ ਸਾਰਿਆਂ ਨੂੰ, ਕਿਉਂਕਿ ਜਿਹੜਾ ਨੁਕਸਾਨ ਹੋਣਾ ਸੀ ਉਹ ਤਾਂ ਹੋ ਗਿਆ।
ਹੂੰ ਹੂੰ ਹੂੰ
ਤੇ ਆਪਾਂ ਨੂੰ ਇਹ ਵੀ ਪਤਾ ਵੀ ਸਰਕਾਰ ਨੇ ਤਾਂ ਦੇਣੀ ਕੁਛ ਨਹੀਂਗਾ, ਤੇ ਇਹ ਤਾਂ ਐਨ ਆਰ ਆਈ ਭਰਾ ਜਾਂ ਹੋਰ ਜਿੰਨੇ ਵੀ ਆਪਣੇ ਸਰ ਦੇ ਹੈਗੇ ਆ ਯਾਰ ਮਿੱਤਰ ਆ ਜਾਂ ਜੋ ਵੀ ਨੇ, ਉਹਨਾਂ ਨੂੰ ਵੀ ਬੇਨਤੀ ਆ ਵੀ ਵੱਧ ਤੋਂ ਵੱਧ ਜਿੰਨਾ ਹੋ ਸਕੇ ਉਹਨਾਂ ਦੀ ਮਦਦ।
ਹੂੰ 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 ਮੈਂ ਇੱਕ ਗੱਲ ਇਹ ਵੀ ਕਹਿਣਾ ਚਾਹੁੰਦਾ ਵੀ ਜਿਹੜਾ ਇਹ ਹਲਕੇ ਦਾ ਐਮਐਲਏ ਆ, ਉਹ ਵੀ ਜ਼ਰੂਰ ਇਹ ਵੀਡੀਓ ਪਹੁੰਚੂ ਉਹਦੇ ਕੋਲ, ਉਹ ਵੀ ਨਿਗਾਹ ਮਾਰੇ, ਜੇ ਕੁਛ ਹੋ ਸਕਦਾ ਤਾਂ ਦੇਵੇ ਪੈਸੇ ਬੰਦਿਆਂ ਨੂੰ, ਕਿਉਂਕਿ ਐਂ ਪਰਿਵਾਰ ਬਚਾਏ ਜਾਣਗੇ। ਧੰਨਵਾਦ ਜੀ, ਵੀਡੀਓ ਕੱਲੇ ਕੱਲੇ ਘਰੇ ਪਹੁੰਚਦੀ ਕਰ।